ਹਾਂਜੀ, ਸਾਡੇ ਦਰਮਿਆਨ ਮੰਗਲ ਸਿੰਘ ਮੱਤਾ ਜੀ ਅਤੇ ਉਹਨਾਂ ਦੇ ਨਾਲ ਮੈਡਮ ਵੀਰਜੋਤ ਕੌਰ ਜੀ ਵੀਰਜੋਤ ਕੌਰ ਜੀ ਆਪਣੇ ਸਕੂਲ ਦੇ ਵਿਹੜੇ 'ਚ ਪਹੁੰਚੇ ਨੇਗੇ। ਇਹਨਾਂ ਦੇ ਇੱਥੇ ਆਉਣ 'ਤੇ welcome, ਸਵਾਗਤ। ਔਰ ਬੜਾ ਵਧੀਆ ਮੈਸੇਜ ਲੈ ਕੇ ਸਾਡੇ ਕੋਲ ਸਪੈਸ਼ਲ ਤੌਰ 'ਤੇ ਆਏ ਨੇਗੇ, ਬੜਾ ਵੱਡਾ ਸੰਦੇਸ਼ ਲੈ ਕੇ ਆਏ ਸਾਡੇ ਕੋਲ। ਲਗਾਤਾਰ ਆਪਣੇ ਪ੍ਰੇਅਰ ਦੇ ਵਿੱਚ ਸਮੇਂ ਦੌਰਾਨ ਅਕਸਰ ਇਹ ਗੱਲਾਂ ਸਾਰੀਆਂ ਹੁੰਦੀਆਂ ਰਹਿੰਦੀਆਂ ਕਿ ਜਿਵੇਂ ਕਿ ਸਰਕਾਰ ਨੇ ਇੱਕ ਏਜੰਡਾ ਵੀ ਲਿਆ ਹੋਇਆ ਹੈਗਾ ਕਿ ਯੁੱਧ ਨਸ਼ਿਆਂ ਵਿਰੁੱਧ। ਅਕਸਰ ਹੀ ਆਪਣੀ ਕੱਲ੍ਹ ਕੁਲਵਿੰਦਰ ਸਰ ਹੋਰਾਂ ਨੇ ਵੀ ਗੱਲ ਕੀਤੀ, ਅੱਜ ਗੁਰਪ੍ਰੀਤ ਸਰ ਨੇ ਕੀਤੀ, ਲਗਾਤਾਰ ਗੱਲਾਂ ਬਾਤਾਂ ਹੋ ਰਹੀਆਂ। ਮਤਲਬ ਉਸੇ ਦੀ ਲੜੀ ਦੇ ਤਹਿਤ ਅੱਜ ਵੀ ਸਾਡੇ ਦਰਮਿਆਨ ਜਿਹੜੇ ਨਾਟਕ ਦੀ ਟੀਮ, ਨੁੱਕੜ ਨਾਟਕ ਦੀ ਟੀਮ ਸਾਡੇ ਵਿੱਚ ਪਹੁੰਚੀ ਆ, ਉਹਨਾਂ ਨੇ ਵੀ ਇਹੀ ਸੰਦੇਸ਼ ਸਾਡੇ ਵਿੱਚ ਲੈ ਕੇ ਆਏ ਨੇ ਕਿ ਐਡੇ ਜਿਹੜੇ ਮਾਰੂ ਨਸ਼ੇ ਨੇਗੇ ਉਹਨਾਂ ਤੋਂ ਕਿਵੇਂ ਬਚਣਾ ਅਤੇ ਇਹਨਾਂ ਦਾ ਜਿਹੜਾ ਐਂਡ ਕਿਸ ਤਰ੍ਹਾਂ ਦਾ ਗਾ, ਇਹਨਾਂ ਦੇ ਨਤੀਜੇ ਕਿਸ ਤਰ੍ਹਾਂ ਦੇ ਨੇ, ਉਹ ਤੁਹਾਨੂੰ ਲਗਭਗ ਸਾਰੀ ਆਪਦੀ ਕਲਾ ਦੇ ਰਾਹੀਂ ਸਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਮਤਲਬ ਦੱਸਿਆ ਗਿਆ ਕਿ ਕਿਸ ਤਰ੍ਹਾਂ ਬੰਦਾ ਸ਼ੌਂਕ ਦੇ ਵਿੱਚ ਇਹ ਚੀਜ਼ਾਂ ਸ਼ੁਰੂ ਕਰਕੇ ਅਤੇ ਉਸ ਦੇ ਬਾਅਦ 'ਚ ਇੰਨਾ ਜਿਹੜੇ ਮਾੜੇ ਨਸ਼ਿਆਂ ਦੇ ਵਿੱਚ ਪਹੁੰਚ ਕੇ ਕਿਸ ਤਰ੍ਹਾਂ ਦਾ ਉਹਨਾਂ ਦਾ ਐਂਡ ਹੁੰਦਾ ਗਾ, ਕਿਸ ਤਰ੍ਹਾਂ ਉਸ ਉਹਨਾਂ ਪਰਿਵਾਰਾਂ ਦੇ, ਉਹਨਾਂ ਦੇ ਘਰਾਂ ਦੇ ਹਾਲਾਤ ਹੁੰਦੇ ਨੇਗੇ, ਕਿਸ ਤਰ੍ਹਾਂ ਦਾ ਦੁਖਾਂਤ ਉਹਨਾਂ ਘਰਾਂ ਨੂੰ ਬਾਅਦ 'ਚ ਭੁਗਤਣਾ ਪੈਂਦਾ ਗਾ। ਸੋ ਇਹ ਮੈਂ ਵੀ ਇਹੀ ਤੁਹਾਡੇ ਤੋਂ ਆਸ ਕਰਦਾ ਬੇਟੇ, ਸਾਰੇ ਬੱਚਿਆਂ ਤੋਂ, ਕਿ ਇਸ ਨਾਟਕ ਤੋਂ ਸਿੱਖਿਆ ਲੈਂਦੇ ਹੋਏ ਜ਼ਰੂਰ ਜ਼ਿੰਦਗੀ 'ਚ ਉਹਨਾਂ ਅਲਾਮਤਾਂ ਤੋਂ ਬਚਣ ਦੀ ਕੋਸ਼ਿਸ਼ ਕਰੋਗੇ ਜਿਨ੍ਹਾਂ ਦੇ ਨਾਲ ਤੁਹਾਡੇ ਕੈਰੀਅਰ ਨੂੰ ਤਬਾਹ ਹੋ ਜਾਣਾ ਗਾ, ਉਹਨਾਂ ਤੋਂ ਬਚਣਾ ਗਾ ਅਤੇ ਚੰਗੇ ਜਿਹੜੇ ਉਸਾਰੂ ਵਧੀਆ ਪਹੁੰਚ ਲੈ ਕੇ, ਪੋਜ਼ੀਟਿਵ ਜਿਹੜੀ ਥਿੰਕਿੰਗ ਲੈ ਕੇ ਅੱਗੇ ਵਧਦੇ ਹੋਏ ਆਪਣੇ ਕੈਰੀਅਰ ਨੂੰ ਵਧੀਆ ਥਾਂ 'ਤੇ ਲੈ ਕੇ ਜਾਣਾ, ਵਧੀਆ ਇਨਸਾਨ, ਸਮਾਜ ਦੇ ਵਿੱਚ ਵਧੀਆ ਲਾਇਕ ਇਨਸਾਨ ਬਣਨ ਦੀ ਕੋਸ਼ਿਸ਼ ਕਰਨਾ। ਇਹਨਾਂ ਸ਼ਬਦਾਂ ਦੇ ਨਾਲ ਦੁਬਾਰਾ ਫੇਰ ਮੰਗਲ ਮੱਤਾ ਜੀ ਦਾ ਔਰ ਮੈਡਮ ਵੀਰਜੋਤ ਕੌਰ ਜੀ ਦਾ ਇੱਥੇ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ, welcome. ਬਹੁਤ ਵਧੀਆ ਕਲਾਕਾਰ, ਬਹੁਤ ਵਧੀਆ ਤੁਹਾਡੀ ਪੇਸ਼ਕਾਰੀ ਤੁਹਾਡੀ ਬਹੁਤ ਵਧੀਆ ਲੱਗੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਠੀਕ ਹੈ, thank you.